Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਕੇਂਦਰ ਸਰਕਾਰ ਦੇ ਨਵੇਂ ਕਾਨੂੰਨ ਹਿੱਟ ਐਂਡ ਰਨ ਦਾ ਦੇਸ਼ ਭਰ ਦੇ ਵਿੱਚ ਟਰੱਕ ਚਾਲਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਹੁਣ ਜਲੰਧਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਟਰੱਕ ਚਾਲਕਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਰਾਤ ਦੇ ਸਮੇਂ ਕੜਾਕੇ ਦੀ ਠੰਡ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਟਰੱਕ ਚਾਲਕ ਜਿਹੜੇ ਨੇ ਨਜ਼ਰ ਆਏ ਨੇ। ਤੇ ਇਸੇ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਹੈਪੀ ਸੰਧੂ ਦੇ ਵੱਲੋਂ ਜਿਹੜਾ ਮਰਨ ਵਰਤ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਹੋਰ ਕੀ ਕੁਝ ਕਹਿੰਦੇ ਉਹ ਮੀਡੀਆ ਨੂੰ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਯਾਰ, ਇੱਕ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਆ, ਉਹਦੇ ਖਿਲਾਫ ਮਰਨ ਵਰਤ ਤੇ ਬੈਠਾ। ਅੱਜ ਦਰਬਾਰ ਸਾਹਿਬ ਗਿਆ ਸੀ ਮੱਥਾ ਟੇਕਣ, ਉਸ ਗੁਰੂ ਤੋਂ ਆਸ਼ੀਰਵਾਦ ਲੈਣ ਗਿਆ ਸੀ ਕਿ ਮੇਰੇ 'ਤੇ ਇੰਨੀ ਸ਼ਕਤੀ ਦੇ ਕਿ ਮੈਂ ਇਹ ਲੜਾਈ ਲੜ ਸਕਾਂ, ਕਿਉਂਕਿ ਉਹਨੇ ਦੇਣੀ ਨਾ। ਆਪਾਂ ਕੌਣ ਹੁੰਦੇ ਆ? ਆਪਣੇ ਤੇ ਕੀ ਹੈਗੀ ਆਪਣੀ ਔਕਾਤ ਕੀ ਆ? ਸਰਕਾਰ ਨਾਲ ਲੜਨਾ ਸੈਂਟਰ ਨਾਲ ਸੌਖਾ ਨਹੀਂ ਆ, ਇਹਨਾਂ ਨਾਲ ਲੜਨੀ, ਲੜਾਈ ਲੜਨੀ ਆ। ਉਸ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਇਆ, ਉੱਥੋਂ ਸਿੱਧਾ ਜਲ ਲੈ ਕੇ ਲੰਗਰ ਪਾਣੀ ਛਕ ਕੇ ਬ- ਉਸ ਤੋਂ ਬਾਅਦ ਇਸ਼ਨਾਨ ਕੀਤਾ, ਉਸ ਤੋਂ ਬਾਅਦ ਬਾਣੀ ਦਾ ਸ- ਸਰਵਣ ਕੀਤਾ, ਸੁਣਿਆ।
ਜੀ।
ਉਸ ਤੋਂ ਬਾਅਦ ਮੈਂ ਚਾਲੇ ਪਾ ਲਿਆ ਪੰਜਾਬ ਜਲੰਧਰ ਨੂੰ।
ਜੀ।
ਇੱਥੇ ਜਲ ਲੈ ਕੇ ਆਇਆ, ਡੀ ਸੀ ਦਫ਼ਤਰ ਪਹੁੰਚਿਆ, ਉੱਥੋਂ ਕਿ ਜਲ ਹੀ ਪੀਣਾ ਆ, ਹੋਰ ਨਹੀਂ ਕੁਛ ਛਕਣਾ। ਮਰਨ ਵਰਤ 'ਤੇ ਬੈਠਾ ਜਦੋਂ ਤੱਕ ਇਹ ਸੈਂਟਰ ਸਰਕਾਰ, ਪੰਜਾਬ ਸਰਕਾਰ ਟਰੱਕਾਂ ਦੀਆਂ ਮੰਗ, ਚਲੋ ਪੰਜਾਬ ਸਰਕਾਰ ਤਾਂ ਮੰਨਣ ਨੂੰ ਲਗਭਗ ਤੈਅ ਹੋ ਗਈਆਂ, ਚਲੋ ਪਰ ਜੇ ਇਹ ਵੀ ਨਹੀਂ ਮੰਨਦੀ, ਇਹਦੇ ਨਾਲ ਵੀ ਲੜਾਈ ਹੈ।
ਜੀ।
ਤੇ ਇੱਕ ਆਹ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਿਹਨੇ ਸਾਡੇ ਗੁਰੂ ਬਾਰੇ ਇਹ ਕੁਛ ਬੋਲਿਆ ਸੀ। ਮੈਂ ਭਾਰਤ ਭੂਸ਼ਣ ਆਸ਼ੂ ਦੇ ਜਿਹੜੇ ਕੇਸ ਆ, ਮੈਂ ਆਪ ਹਾਈ ਕੋਰਟ, ਸੁਪਰੀਮ ਕੋਰਟ 'ਚ ਵਕੀਲ ਆਪਣੇ ਕਰੂੰਗਾ। ਕੀ ਪਤਾ ਕੱਲ੍ਹ ਸਰਕਾਰ ਨਾਲ ਸਮਝੌਤਾ ਹੋ ਜਾਵੇ ਆਪ ਆਪ ਆਦਮੀ ਦਾ ਤਾਂ ਕਾਂਗਰਸ ਦਾ, ਤੇ ਇਹਨਾਂ ਨੇ ਕਹਿਣਾ ਆਸ਼ੂ ਬਰੀ ਕਰੋ। ਕਾਹਨੂੰ ਕਰਾਉਣਾ ਯਾਰ, ਲੜਾਈ ਲੜਾਂਗੇ। ਆਸ਼ੂ ਨੂੰ ਗੁੰਡਾ, ਗੁੰਡਾ, ਪੰਜਾਬ ਦਾ ਗੁੰਡਾ ਸਮਝਦਾ ਆਪਣੇ ਨੂੰ। ਆਹ ਟਰੱਕਾਂ ਵਾਲਿਆਂ ਨਾਲ ਤੇਰਾ ਪੰਗਾ ਪਿਆ ਸਾਰੀ, ਤੈਨੂੰ ਦਿਖਾਈਏ ਗੁੰਡੇ ਕੀ ਹੁੰਦੇ ਆ। ਜੇ ਗੁੰਡੇ ਦੇਖਣੇ ਕਹਿ ਸਾਨੂੰ ਗੁੰਡਾ ਕਹਿ ਲਾ, ਦੱਲਾ ਕਹਿ ਲਾ, ਜੋ ਮਰਜ਼ੀ ਕਹਿ ਲਾ, ਕੋਈ ਫਰਕ ਨਹੀਂ, ਪਰ ਗੱਦਾਰ ਤੂੰ ਪੰਜਾਬ ਦਾ ਗੱਦਾਰ ਆ। ਜਿਸ ਗੁਰੂ ਨੇ ਇੰਨੀਆਂ ਸ਼ਹਾਦਤਾਂ ਹੋਣ, ਉਸ ਗੁਰੂ ਨੂੰ ਤੂੰ ਕਿਵੇਂ ਕਲਗੀਆਂ ਵਾਲਾ ਦਾ ਸਮਾਂ ਲੱਦ ਗਿਆ। ਉਹ ਯਾਰ ਜੇਲ੍ਹ 'ਚ ਬੈਠਾ ਸੀ ਨਾ, ਤਾਂ ਹੀ ਅਸੀਂ ਮੈਂ ਜੇਲ੍ਹ ਮੁਲਾਕਾਤ ਕਰਨ ਨੂੰ ਆਉਣਾ ਸੀ, ਪਰ ਮੂਹਰੇ ਮੁਲਾਕਾਤ ਨਹੀਂ, ਮੈਨੂੰ ਪਤਾ ਸੀ ਟਾਈਮ ਨਹੀਂ ਦੇਣਾ ਹੈਪੀ ਸੰਧੂ ਨੂੰ। ਤੂੰ ਤਾਂ ਮਿਲਣ ਦਾ ਟਾਈਮ ਨਹੀਂ ਦਿੱਤਾ ਅੱਜ ਤੱਕ ਜਿੰਨੇ ਦਿਨ ਮਿਨਿਸਟਰ ਆ। ਤਾਂ ਕਰਕੇ ਕੋਈ ਨਹੀਂ, ਦਿਖਾਵਾਂਗੇ ਤੈਨੂੰ, ਮਿਲਾਂਗੇ ਵੀ। ਮੈਂ ਕਹਿੰਦਾ ਕਿਤੇ ਇੱਥੇ ਜਲੰਧਰ ਚ ਆਵੇ, ਜੇ ਮੈਂ ਕਿਹਾ ਭਜਾਇਆ ਨਾ ਮੂਹਰੇ ਮੂਹਰੇ ਨਾ ਭਜਾ ਦੇ ਜੱਟ ਦਾ ਪੁੱਤ ਨਹੀਂ ਨਾ ਪੰਜਾਬ ਦਾ ਪ੍ਰਧਾਨ ਫਿਰ ਰਿਹਾ ਹੀ ਨਹੀਂਗਾ।
ਸਰ, ਕਿੰਨਾ ਸਮਾਂ ਹੋ ਗਿਆ ਜੀ ਇੱਥੇ ਬੈਠੇ ਹੋਏ ਅੱਜ?
ਇੱਕ ਇਹ ਤਾਂ ਤਿੰਨ ਚਾਰ ਘੰਟੇ ਹੋਏ, ਮੈਂ ਕਿਹਾ ਸੱਤ ਕੋਈ ਸਾਢੇ ਸੱਤ ਆਇਆ, ਅੱਠ ਕੋਈ ਨਹੀਂ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇਸ ਵੇਲੇ ਤੁਹਾਡੇ ਨਾਲ ਮੁਲਾਕਾਤ ਕਰਕੇ ਗਿਆ?
ਚਲੋ ਲੋਕਲ ਲੈਵਲ 'ਤੇ ਆਉਂਦੇ ਆ, ਸੀ I D ਵਾਲੇ ਆਉਂਦੇ ਆ, ਬਾਕੀ ਕੋਈ ਸਰਕਾਰ ਯਾਰ ਵਿਚਾਰੀ ਉਹ ਪੰਜਾਬ ਸ- ਪ੍ਰਸ਼ਾਸਨ ਦੇ ਅਧਿਕਾਰੀ ਕਿੱਦਾਂ ਕਰ ਸਕਦੇ? ਗੱਲ ਤਾਂ ਸਾਰੀ ਡੀ ਸਾਹਿਬ ਨਾਲ ਮੀਟਿੰਗ ਹੋ ਗਈ ਆ, ਸਾਰਿਆਂ ਨਾਲ ਹੋ ਗਈ ਆ। ਸੈਂਟਰ 'ਚ ਆਪਣੇ ਪੰਜਾਬ ਸਰਕਾਰ ਨੂੰ ਪਤਾ, ਸੈਂਟਰ ਸਰਕਾਰ ਨੂੰ ਪਤਾ, ਪਰ ਉਹ ਚਲੋ ਸਵੇਰੇ ਦੇਖਦੇ ਹਾਂ, ਸਵੇਰੇ ਕੁਛ ਚੰਗਾ ਹੋਵੇ ਸ਼ਾਇਦ। ਚੰਗੇ ਦੀ ਉਮੀਦ ਰੱਖਣੀ ਚਾਹੀਦੀ, ਮਾੜੀ ਨੈਗੇਟਿਵਿਟੀ ਨਹੀਂ ਚਾਹੀਦੀ। ਕੋਈ ਨਹੀਂ, ਵਧੀਆ ਹੋਊਗਾ, ਸੱਚੇ ਪਾਤਸ਼ਾਹ ਦੀ ਕਿਰਪਾ।
ਕਿੰਨੇ ਸਮੇਂ ਤੱਕ ਇੱਥੇ ਬੈਠੇ ਰਹੋਗੇ?
ਹਮ, ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਡੈੱਡ ਬੋਡੀ ਮੇਰੀ ਕੱਲ੍ਹ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਆ, ਉਹਦੀ ਗੱਡੀ ਮੇਰੀ ਐਂਬੂਲੈਂਸ ਆ ਜਾਣੀ, ਜਿਹੜੀ ਮੇਰੀ ਪੀ ਸੀ ਆਰ ਗਿਆਰਾਂ ਨੰਬਰ ਮੇਰੀ ਆਪਦੀ ਗੱਡੀ ਹੁੰਦੀ ਸੀ ਅੰਡੈਵਰ, ਉਹ ਆ ਜਾਣੀ।
ਜੀ।
ਉਹ 'ਚ ਡੈੱਡ ਬੋਡੀ ਤਾਂ ਜਾ ਸਕਦੀ ਆ, ਜੀਂਦੇ ਜੀ ਇੱਥੋਂ ਉੱਠ ਕੇ ਨਹੀਂ ਜਾਊਂਗਾ। ਦੱਲਾ ਹੋਊਗਾ, ਪੰਜਾਬ ਦਾ ਗਦਾਰ ਹੋਊਗਾ ਜੇ ਮੈਂ ਉੱਠ ਕੇ ਜਾਊਂਗਾ।
ਇਸ ਵੇਲੇ ਕਿੰਨੇ ਲੋਕ ਤੁਹਾਡੇ ਨਾਲ ਮੌਜੂਦ ਨੇ?
ਯਾਰ ਮੈਂ ਕਿਹਾ ਹੀ ਨਹੀਂ ਕਿਸੇ ਨੂੰ, ਮੈਂ ਇਕੱਲਾ ਆਇਆ, ਸਿੱਧਾ ਤੋਂ ਫੈਸਲਾ ਲਿਆ। ਰਾਹ ਜਾਂਦੇ ਇੱਥੇ ਮੈਂ ਤਾਂ ਦੇਖ ਲਓ ਤੁਸੀਂ, ਚੈੱਕ ਕਰ ਲਓ ਕਿਤੇ ਪਾਇਆ, ਜਿਹੜੀ ਪਾਈ ਆ ਉਹ ਵੀ ਉਦੋਂ ਪਾਈ ਆ, ਪੰਜ ਮਿੰਟ ਪਹਿਲਾਂ ਪਾਈ ਆ। ਇਹਨਾਂ ਨੇ ਦੇਖ ਲਈਆਂ ਨਕੋਦਰ ਤੋਂ ਆਏ ਮੇਰੇ ਭਰਾ, ਮੇਰੇ ਨਾਲ ਰਹਿੰਦੇ ਹਮੇਸ਼ਾ, ਸਾਥੀ ਆ, ਚਾਹੇ ਬਠਿੰਡੇ ਲੈ ਜਾ, ਜਿੱਥੇ ਮਰਜ਼ੀ ਲੈ ਜਾ। ਇਹ ਆਏ ਆ, ਇਹਨਾਂ ਦੀ ਵੀਡੀਓ ਵੀਡੀਓ ਦੇਖ ਕੇ ਆ ਗਿਆ। ਮੈਂ ਤਾਂ ਇਹਨਾਂ ਨੂੰ ਵੀ ਨਹੀਂ ਕਿਹਾ ਵੀ ਆਓ ਜਾਂ ਨਾ ਆਓ। ਇਹਨਾਂ ਨੂੰ ਪੁੱਛ ਲਓ, ਮੈਂ ਕਿਸੇ ਨੂੰ ਕਿਹਾ ਵੀ ਆਓ ਮੇਰੇ ਸਮਰਥਨ? ਮੈਂ ਕਹਿੰਦਾ ਨਹੀਂ ਕਿਸੇ ਨੂੰ ਯਾਰ। ਮੈਂ ਲੜਾਈ ਤਾਂ ਆਪਣੀ ਆਪ ਸ਼ੁਰੂ ਕੀਤੀ ਆ, ਮੈਂ ਕਿਹੜਾ ਕਿਸੇ ਸਲਾਹ ਕਰਕੇ ਕੀਤੀ ਜਿਹੜੀ ਮੈਂ ਕਿਸੇ ਨੂੰ ਕਹਾਂ ਮੇਰੇ ਮਗਰ ਮਦਦ ਕਰੋ। ਜੇ ਮੈਂ ਲੜਾਈ ਆਪ ਸ਼ੁਰੂ ਕੀਤੀ ਤਾਂ ਲੜੂੰਗਾ ਵੀ ਆਪ। ਮਰਨ ਵਰਤੇ ਮੈਂ ਲਈ ਬੰਦਿਆਂ ਦੀ ਥੋੜ੍ਹੀ ਲੋੜ ਆ। ਬੰਦਾ ਇੱਕ ਮਰ ਗਿਆ ਉਹ ਵੀ ਉਨੀ ਆ, ਦਸ ਮਰ ਗਿਆ ਤਾਂ ਵੀ ਉਨੀ ਆ, ਗੱਲ ਤਾਂ ਇੱਕੋ ਹੀ, ਕੋਈ ਫਰਕ ਨਹੀਂ।
ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ।